ਵੀਡੀਓ ਦੇਖਣ ਲੱਗ ਹੀ ਪਏ ਆ ਤਾਂ ਪੂਰੀ ਦੇਖ ਕੇ ਜਾਇਓ। ਆਜੋ ਤੁਹਾਨੂੰ ਲੈ ਕੇ ਚੱਲਦੇ ਹਾਂ hajuursahib. Hazuursahib ਬਾਬਾ ਨਿਧਾਨ ਸਿੰਘ ਜੀ ਲੰਗਰ ਹਾਲਾਂ ਦੇ ਜਿਹੜਾ ਉੱਤੇ ਇੱਕ ਚੱਲਦਾ ਗੁਰਮਤਿ ਵਿਦਿਆਲਿਆ। ਇਹੋ ਜਿਹਾ ਗੁਰਮਤਿ ਵਿਦਿਆਲਿਆ ਬਈ ਜਿੱਥੇ ਦੱਖਣ ਦੇ ਵਿੱਚ punjab ਤੋਂ ਕਈ ਮੀਲ ਦੂਰ ਅੱਜ ਵੀ ਗੁਰਬਾਣੀ ਸੰਥਿਆ ਦਿੱਤੀ ਜਾਂਦੀ ਹੈ, ਗੁਰਮੁਖੀ ਸਿਖਾਈ ਜਾਂਦੀ ਹੈ, ਜਿੱਥੇ ਬੱਚੇ ਤਾਂ ਸਿੱਖਦੇ ਹੀ ਸਿੱਖਦੇ ਨੇ, ਨਾਲ ਬਜ਼ੁਰਗ ਵੀ ਸਿੱਖਦੇ ਨੇ। ਪੋਤੀਆਂ ਵੀ ਆਉਂਦੀਆਂ ਨੇ ਤੇ ਦਾਦੀਆਂ ਵੀ ਆਉਂਦੀਆਂ ਨੇ। ਪੋਤੀਆਂ, ਦਾਦੀਆਂ, ਪੋਤੇ, ਦਾਦੇ, ਉਹ ਸਾਰੇ ਸਾਰੇ ਮਿਲ ਕੇ ਇੱਥੇ ਸਿੱਖਦੇ ਨੇ ਬਈ ਗੁਰਮੁਖੀ। ਤੇ ਆਹ ਤੁਸੀਂ ਦੇਖ ਸਕਦੇ ਆ, ਛੋਟੇ ਬੱਚੇ ਤੋਂ ਲੈ ਕੇ ਬਜ਼ੁਰਗ ਮਾਤਾਵਾਂ ਤੱਕ ਇੱਥੇ ਬੈਠ ਕੇ ਗੁਰਬਾਣੀ ਸੰਥਿਆ ਲੈ ਰਹੇ ਨੇ ਤੇ ਗੁਰਮੁਖੀ ਸਿੱਖ ਰਹੇ ਨੇ। ਤੇ ਇਹ ਮਾਹੌਲ ਜਿਹੜਾ ਬਈ ਇਹ ਤੁਹਾਨੂੰ ਬਹੁਤ ਘੱਟ ਦੇਖਣ ਨੂੰ ਮਿਲੂਗਾ punjab ਦੇ ਵਿੱਚ। ਇਹਦੇ ਵਾਸਤੇ ਤੁਹਾਨੂੰ ਜਾਂ ਤਾਂ ਟਕਸਾਲ 'ਚ ਜਾਣਾ ਪਊਗਾ ਜਾਂ ਸੰਸਥਾਵਾਂ ਜਿੱਥੇ ਸੰਥਿਆ ਦਿੱਤੀ ਜਾਂਦੀ ਹੈ। ਆਹ ਬੱਚੇ ਦੱਖਣ ਦੇ ਨੇ, ਪਰ ਦੇਖੋ ਤਾਂ ਸਹੀ ਕਿੱਡੀ ਸੋਹਣੀ ਗੁਰਮੁਖੀ ਲਿਖਦੇ ਪਏ ਨੇ। ਇਹ ਉੱਥੇ ਸਿੱਖਿਆ ਦਿੱਤੀ ਜਾ ਰਹੀ ਹੈ। ਐਡਾ ਵੱਡਾ ਉਪਰਾਲਾ। ਬੇਬੇ ਦੇਖੋ, ਬੇਬੇ ਦੇ ਨਿਆਣੇ ਜਿਹੜੇ ਨੇ ਉਹ ਅੱਗੇ ਵਕੀਲ ਨੇ ਤੇ ਹੁਣ ਊੜਾ ਐੜਾ ਸਿੱਖੀ ਜਾਂਦੀ ਹੈ ਬੈਠ ਕੇ।
ਊੜਾ ਐੜਾ ਈੜੀ ਸੱਸਾ ਹਾਹਾ ਕੱਕਾ ਖੱਖਾ ਗੱਗਾ ਘੱਗਾ ঙੰਗਾ ਚੱਚਾ ਛੱਛਾ ਜੱਜਾ ਝੱਝਾ ඤੱඤਾ। ਬੱਚਾ ਚਾਹੇ ਪਹਿਲੀ ਚ ਬੈਠੇ ਆ।
ਪਹਿਲੀ ਜਮਾਤ 'ਚ?
ਹਾਂਜੀ।
ਤੁਸੀਂ ਕੀ ਕਰਦੇ ਇੱਥੇ?
ਅਸੀਂ ਇੱਥੇ ਨਰਸਰੀ ਦੇ ਵਿੱਚ ਬੱਚਿਆਂ ਦੇ ਨਾਲ ਹੁਣ ਊੜਾ ਐੜਾ ਸਿੱਖਣ ਲੱਗੇ ਆ।
ਬੀਬੀ ਅਮਰੋ ਨੇ ਪੜ੍ਹੀ ਗੁਰਬਾਣੀ ਜੀ, ਕੰਨਾਂ ਦੇ ਕਵਾੜ ਖੁੱਲ ਗਏ। ਬੀਬੀ ਅਮਰੋ ਨੇ ਪੜ੍ਹੀ ਗੁਰਬਾਣੀ ਜੀ, ਕੰਨਾਂ ਦੇ ਕਵਾੜ ਖੁੱਲ ਗਏ।
Hazuursahib ਦੇ ਅੰਦਰ ਜਿਹੜਾ ਹੈ ਬਾਬਾ ਨਿਧਾਨ ਸਿੰਘ ਜੀ ਜਿਹੜਾ ਲੰਗਰ ਹਾਲ ਹੈ, ਲੰਗਰ ਸਾਹਿਬ ਜਿਹਨੂੰ ਕਹਿੰਦੇ ਆ, ਉੱਥੇ ਜਿਹੜਾ ਆ ਗੁਰਮਤਿ ਵਿਦਿਆਲਿਆ ਵੀ ਚੱਲਦਾ ਹੈ। ਬੱਚਿਆਂ ਨੂੰ ਸੰਥਿਆ ਵੀ ਦਿੱਤੀ ਜਾਂਦੀ ਹੈ ਟਕਸਾਲ ਦੇ ਸਿੰਘਾਂ ਵੱਲੋਂ, ਤੇ ਇੱਥੇ ਬੀਬੀਆਂ ਨੂੰ, ਬੱਚੀਆਂ ਨੂੰ ਜਿਹੜਾ ਹੈ punjabi ਤੇ ਗੁਰਮੁਖੀ ਵੀ ਸਿਖਾਈ ਜਾਂਦੀ ਹੈ। ਤੁਹਾਨੂੰ ਦਿਖਾਉਂਦੇ ਆ ਗੁਰਮਤਿ ਵਿਦਿਆਲਿਆ। ਇੱਧਰ ਜਿਹੜਾ ਹੈ ਬੀਬੀਆਂ ਨੂੰ ਸਿਖਾਇਆ ਜਾਂਦਾ ਹੈ ਗੁਰਮੁਖੀ ਤੇ ਜਿਹੜੀ ਆ ਗੁਰਬਾਣੀ ਦੀ ਵਿੱਦਿਆ ਦਿੱਤੀ ਜਾਂਦੀ ਹੈ। ਤੇ ਇੱਥੇ ਬੱਚੇ, ਬੱਚੀਆਂ, ਬੀਬੀਆਂ ਜਿਹੜੀਆਂ ਆ ਕੇ ਉਹ ਸਿੱਖਦੀਆਂ ਨੇ। ਜਦੋਂ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਸੀ, ਉਦੋਂ ਕਿਆ ਹੁੰਦਾ ਸੀ ਬਈ ਹਰ ਗੁਰਦੁਆਰੇ ਦੇ ਵਿੱਚ ਵਿਦਿਆਲਿਆ ਹੁੰਦਾ ਸੀ, ਜਿੱਥੇ ਬੱਚਿਆਂ ਨੂੰ ਗੁਰਮਤਿ ਦੀ ਵਿੱਦਿਆ, punjabi ਦੀ ਵਿੱਦਿਆ ਜਿਹੜੀ ਆ ਉਹ ਦਿੱਤੀ ਜਾਂਦੀ ਸੀ। ਫਿਰ ਜਦੋਂ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਦੇ ਇੱਕ ਰੂਲ ਹੋਰ ਸੀ ਵੀ ਹਰ ਪਿੰਡ ਦੇ ਵਿੱਚ ਨੰਬਰਦਾਰ ਦੀ ਜ਼ਿੰਮੇਵਾਰੀ ਹੁੰਦੀ ਸੀ ਪਿੰਡ ਦੇ ਵਿੱਚ ਕਾਇਦੇ ਵੰਡਣਾ ਤੇ ਉੱਥੇ ਗੁਰਮੁਖੀ ਸਿਖਾਉਣਾ ਹੀ। ਤੇ ਜਦੋਂ ਅੰਗਰੇਜ਼ਾਂ ਦਾ ਰਾਜ ਆਇਆ ਤਾਂ ਅੰਗਰੇਜ਼ਾਂ ਨੇ ਬਾਈ ਉਹ ਸਾਰਾ ਕੁਝ ਖਤਮ ਕੀਤਾ। ਸਭ ਤੋਂ ਪਹਿਲਾਂ ਆ ਕੇ ਉਹਨਾਂ ਨੇ ਜਿਹੜੇ ਆ ਉਹ ਕਾਇਦੇ ਹੀ ਫੂਕੇ ਆ। ਜਿਹੜੀ ਉਹ ਆਪਾਂ ਗੱਲ ਸੁਣਦੇ ਆ ਵੀ ਉਹਨਾਂ ਨੇ ਮੁੱਲ ਰੱਖਿਆ ਵੀ ਕੁਛ ਆਨੇ ਬੰਦੂਕ ਦਾ, ਕੁਛ ਆਨੇ ਜਿਹੜਾ ਹੈ ਕਾਇਦੇ ਦਾ।
ਤੇ ਕਾਇਦੇ ਹੀ ਫੂਕੇ ਆ। ਉਹ ਫੂਕਣ ਤੋਂ ਬਾਅਦ ਜਿਹੜੀ ਉਹਨਾਂ ਨੇ ਆਪਣਾ ਸਟਰਕਚਰ ਲਿਆਂਦਾ, ਆਪਣਾ ਇੱਕ ਪੜ੍ਹਾਈ ਵਾਲਾ ਢਾਂਚਾ ਲਿਆਂਦਾ, ਉਹ ਇਹੋ ਜਿਹਾ ਲਿਆਂਦਾ ਕਿ ਉਹਦੇ ਵਿੱਚ ਉਹਨਾਂ ਨੇ punjabi ਨੂੰ, ਗੁਰਮੁਖੀ ਨੂੰ, ਗੁਰਮਤਿ ਵਿੱਦਿਆ ਨੂੰ, ਸੰਥਿਆ ਨੂੰ, ਗੁਰਬਾਣੀ ਨੂੰ ਬਿਲਕੁਲ ਹੀ ਖਤਮ ਕਰ ਦਿੱਤਾ। ਤੇ ਬਈ ਇੱਥੇ ਨਾ ਇੱਕ ਗੁਰਦੁਆਰਾ ਸਾਹਿਬ ਹੈ, ਆਪਾਂ hajuursahib ਆਏ ਹੋਏ ਆ, ਬਾਬਾ ਨਿਧਾਨ ਸਿੰਘ ਜੀ ਗੁਰਮਤਿ ਵਿਦਿਆਲਿਆ, ਬਾਬਾ ਲੰਗਰ ਸਾਹਿਬ ਜਿਹੜੇ ਹੈਗੇ ਨੇ ਲੰਗਰ ਸਾਹਿਬ ਵਾਲੇ, ਉਹਨਾਂ ਦਾ ਇੱਥੇ ਗੁਰਮਤਿ ਵਿਦਿਆਲਿਆ ਹੈ, ਜਿੱਥੇ ਬੱਚਿਆਂ ਨੂੰ ਜਿਹੜਾ ਹੈ ਅੱਜ ਵੀ ਗੁਰਮੁਖੀ ਤੇ ਜਿਹੜੀ ਆ ਗੁਰਮਤਿ ਵਿੱਦਿਆ ਸਿਖਾਈ ਜਾਂਦੀ ਹੈ। ਬਈ ਤੁਹਾਨੂੰ ਦਿਖਾਉਂਦਾ ਪੁਰਾਣਾ ਢਾਂਚਾ, ਉਹ ਅੱਜ ਵੀ ਇੱਥੇ ਮੌਜੂਦ ਆ ਬਈ, ਜਿਹੜਾ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਵੇਲੇ ਚੱਲਦਾ ਸੀ। ਇਹੀ ਢਾਂਚਾ ਆਪਾਂ ਪੰਜਾ ਸਾਹਿਬ ਵਿਖੇ ਦੇਖਿਆ ਸੀ ਪਾਕਿਸਤਾਨ 'ਚ, ਤੇ ਉਹ ਇੱਥੇ ਵੀ ਮੌਜੂਦ ਆ। ਤੁਹਾਨੂੰ ਦਿਖਾਉਂਦੇ ਆ। ਇਹ ਜੋ ਸਾਰੇ ਤੁਸੀਂ ਦੇਖ ਰਹੇ ਆ, ਇਹ ਜਿਹੜੇ ਬੱਚੇ, ਬਜ਼ੁਰਗ, ਇਹ ਸਾਰੇ ਸੰਥਿਆ ਲੈ ਰਹੇ ਨੇ, ਗੁਰਬਾਣੀ ਸੰਥਿਆ। ਇਹਨਾਂ ਦੇ ਵਿੱਚੋਂ ਬਹੁਤੇ ਜਿਹੜੇ ਨੇ ਉਹ ਪਰਿਵਾਰ punjab ਤੋਂ ਵੀ ਨੇ ਤੇ ਦੱਖਣ ਤੋਂ ਵੀ ਨੇ, ਅਲੱਗ-ਅਲੱਗ ਜਗ੍ਹਾ ਤੋਂ ਆ ਕੇ ਜਿਹੜੇ ਆ ਉਹ ਇੱਥੇ ਸੰਥਿਆ ਲੈਂਦੇ ਪਏ ਆ। ਤੇ ਜਿਹਦੇ ਵਿੱਚ ਛੋਟੇ ਬੱਚੇ ਵੀ ਨੇ ਤੇ ਵੱਡੇ ਵੀ ਨੇ, ਮਤਲਬ ਕਿ ਸਾਡੇ ਜਿਹੜੇ ਬਜ਼ੁਰਗ ਵੀ ਨੇ, ਬਜ਼ੁਰਗ ਮਾਤਾਵਾਂ ਤੇ ਬੱਚੇ ਵੀ ਹੈ। ਤੇ ਬਈ ਇਹ ਗੱਲ ਨਾ ਇੱਥੇ ਦੇਖੋ ਕਿੰਨਾ ਵਧੀਆ ਲੱਗ ਰਿਹਾ ਵੀ ਇੱਥੇ ਸਾਰੇ ਦੇ ਸਾਰੇ ਜਿਹੜੇ ਆ ਇਕੱਠੇ ਬੈਠ ਕੇ ਸਿੱਖਦੇ ਪਏ ਆ। ਆਹ ਸਾਰੇ ਬੱਚੇ ਆ, ਠੀਕ ਹੈ ਨਾ, ਆਹ ਬੱਚੇ ਜਿਹੜੇ ਆ ਆਪਣੇ ਗੁਰਮੁਖੀ ਸਿੱਖਦੇ ਪਏ ਆ, ਊੜਾ ਐੜਾ ਅਜੇ ਸ਼ੁਰੂਆਤ ਕਰਦੇ ਪਏ ਆ। ਤੇ ਉਹਨਾਂ ਦੇ ਵਿੱਚ ਹੀ ਆ ਸਾਡੇ ਇੱਕ ਬਜ਼ੁਰਗ ਮਾਤਾ ਨੇ। ਮਾਤਾ ਜੀ, ਵਾਹਿਗੁਰੂ ਜੀ ਕਾ ਖਾਲਸਾ,
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੁਣਾਓ ਠੀਕ ਠਾਕ ਹੋ?
ਚੜ੍ਹਦੀ ਕਲਾ, ਗੁਰੂ ਦੀ ਕਿਰਪਾ।
ਤੁਸੀਂ ਕਿੱਧਰ ਬੱਚਿਆਂ 'ਚ ਬੈਠੇ?
ਅਸੀਂ ਬੱਚਾ ਚ ਪਹਿਲੀ ਚ ਬੈਠੇ ਹਾਂ।
ਪਹਿਲੀ ਜਮਾਤ 'ਚ?
ਹਾਂਜੀ।
ਤੁਸੀਂ ਕੀ ਕਰਦੇ ਇੱਥੇ?
ਅਸੀਂ ਇੱਥੇ ਨਰਸਰੀ ਦੇ ਵਿੱਚ ਬੱਚਿਆਂ ਦੇ ਨਾਲ ਹੁਣ ਊੜਾ ਐੜਾ ਸਿੱਖਣ ਲੱਗੇ ਹਾਂ।
ਊੜਾ ਐੜਾ ਸਿੱਖਦੇ ਮਾਤਾ?
ਹਾਂਜੀ।
ਹੁਣ ਸਿੱਖਣ ਲੱਗੇ ਊੜਾ ਐੜਾ?
ਸਿੱਖਣ ਲੱਗੇ ਹਾਂ 60 ਸਾਲ ਦੀ ਉਮਰ 'ਚ।
60 ਸਾਲ ਦੀ ਉਮਰ 'ਚ?
ਹਾਂਜੀ।
ਪਿੱਛੋਂ ਕਿੱਥੋਂ ਤੁਸੀਂ?
ਪਿੱਛੋਂ ਅਸੀਂ ਮੋਗੇ ਜ਼ਿਲ੍ਹੇ ਦੇ ਤੇ ਹਰਿਆਣੇ ਦੀ ਕੁੜੀ ਹਾਂ ਮੈਂ।
ਅੱਛਾ, ਮੋਗੇ ਜ਼ਿਲ੍ਹੇ ਤੋਂ। ਫਿਰ ਹੁਣ ਇੱਥੇ ਰਹਿੰਦੇ hajuursahib ਹੀ?
ਹਾਂ, ਹੁਣ ਅਸੀਂ ਸੇਵਾ ਤੇ ਆਏ ਹਾਂ, ਸਾਲ ਦੀ ਸੇਵਾ ਸਾਡੀ।
ਸਾਲ ਭਰ ਇੱਥੇ ਰਹਿਣਾ?
ਹਾਂ, ਨਾਲੇ ਸੇਵਾ ਕਰਦੇ ਹਾਂ, ਨਾਲੇ ਇੱਥੇ ਡਿਊਟੀ ਭੁਗਤਾਉਂਦੇ ਹਾਂ ਅਸੀਂ।
ਅੱਛਾ, ਨਾਲ ਹੀ ਗੁਰਮੁਖੀ ਸਿੱਖਦੇ ਆ?
ਹਾਂਜੀ।
ਤੇ ਊੜਾ ਐੜਾ ਸਿੱਖ ਲਿਆ?
ਹਾਂਜੀ, ਸਿੱਖ ਲਿਆ।
ਹੁਣ ਜਦ ਜਾਣਾ ਤਾਂ ਨਿਆਣਿਆਂ ਨੇ ਕਹਿਣਾ ਸਾਡੀ ਬੇਬੇ ਹੁਣ ਪੜ੍ਹ ਕੇ ਆਈ।
ਹਾਂ, ਮੈਂ ਪਤਾ ਕਿਆ ਕਿਹਾ, ਮੈਂ ਕਿਹਾ ਮੈਂ MLA ਬਣ ਕੇ ਆਉਂਗੀ ਤੇ ਝੰਡੀਆਂ ਲਾਉਣੀਆਂ ਧਰਮਕੋਟ ਤੋਂ ਲੈ ਕੇ ਪਿੰਡ ਤੀਕਰ।
ਅੱਛਾ, ਤੇ ਊੜਾ ਐੜਾ ਸਿੱਖ ਲਿਆ ਹੁਣ?
ਹਾਂਜੀ, ਸਿੱਖ ਲਿਆ।
ਸੁਣਾ ਦੇ ਮਾਤਾ ਊੜਾ ਐੜਾ ਮਾੜਾ ਜਿਹਾ।
ਊੜਾ ਐੜਾ ਈੜੀ ਸੱਸਾ ਹਾਹਾ ਕੱਕਾ ਖੱਖਾ ਗੱਗਾ ਘੱਗਾ ඟੰਗਾ ਚੱਚਾ ਛਿੱਛਾ ਜੱਜਾ ਝੱਝਾ ඤੱඤਾ ਟੈਂਕਾ ਠੱਠਾ ਡੱਡਾ ਢੱਡਾ ਨਾਣਾ ਤੱਤਾ ਥੱਥਾ ਦੱਦਾ ਧੱਦਾ ਨਾਣਾ।
ਵਾਹ ਜੀ ਵਾਹ। ਬੇਬੇ, ਆਪਣੀ ਕਾਪੀ ਦਿਖਾ ਮੈਨੂੰ।
ਤੇ ਬੇਬੇ ਨੇ ਜਿਹੜਾ ਝੋਲਾ ਅੱਜ ਵੀ ਉਹੀ ਰੱਖਿਆ ਵਾ ਪੁਰਾਣਾ ਬੋਰੀ ਵਾਲਾ।
ਹਾਂਜੀ ਹਾਂਜੀ, ਉਹ ਫਿਰ ਪਤਾ ਕੀ, ਰੀਸ ਉਹੀ ਕਰਨੀ ਚਾਹੀਦੀ ਆ।
ਹਾਂ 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 ਹਾਂ, ਆਪਣਾ ਉਹ ਨਹੀਂ ਛੱਡਿਆ ਪਿਛਲਾ ਫੈਂਸੀ ਝੋਲਾ ਨਹੀਂ ਲਿਆਂਦਾ ਹੈਗਾ।
ਹਾਂ, ਰੀਸ ਉਹੀ ਕਰਨੀ ਚਾਹੀਦੀ। ਹਾਂ, ਪਿਛੋਕੜ ਨਹੀਂ ਛੱਡਣਾ ਹੈਗਾ। ਹਾਂਜੀ, ਆ ਵੇਖੋ, ਮੈਂ ਪਹਿਲੀ ਵਾਰ ਲਿਖਣ ਦੇ ਸਫਾਈ ਵੇਖੋ ਮੇਰੀ ਪੜ੍ਹਾਈ ਦੀ। ਐ ਸਾਰੇ ਵੱਡੇ ਵੱਡੇ ਬੱਚਿਆਂ ਨੂੰ ਨਹੀਂ ਇੰਨੀ ਸਫਾਈ ਪੜ੍ਹਾਈ ਦੀ ਜਿੰਨੀ ਮੇਰੇ ਹੱਥ ਦੀ ਸਫਾਈ ਆ। ਬਿਲਕੁਲ ਪਿਆਰ ਦੇ ਨਾਲ ਖੁਸ਼ ਹੋ ਕੇ ਤੇ ਮੈਂ ਪੜ੍ਹ ਰਹੀ ਹਾਂ ਬੜੇ ਚਾਅ ਨਾਲ। ਮੇਰੇ ਬੱਚੇ ਤਾਂ ਵਕੀਲ ਨੇ ਤੇ ਬਹੁਤ ਜ਼ਿਆਦਾ ਕੰਮਾਂ 'ਚ ਨੇ, ਤੇ ਮੈਂ ਹੁਣ ਆਖਿਆ ਮੈਂ ਵੀ ਰੀਸ ਕਰ ਲਵਾਂ।
ਕਿਆ ਬਾਤ ਹੈ ਬਈ, ਕਮਾਲ ਹੈ ਕਮਾਲ।
ਹਾਂ ਹਾਂ।
ਤੁਸੀਂ ਇੱਥੇ ਦੇਖੋ ਤਾਂ ਸਹੀ ਕਿਆ ਨਜ਼ਾਰਾ ਹੈ। ਸਾਡੇ ਬਜ਼ੁਰਗ ਵੀ ਬੈਠੇ ਆ, ਬੱਚੇ ਵੀ ਬੈਠੇ ਆ, ਇਹ ਸਾਰੇ ਇਕੱਠੇ ਬੈਠ ਕੇ ਸਿੱਖਦੇ ਆ ਬਈ। ਕਿੱਡੇ ਹਨਾ ਸੋਹਣਾ ਇੱਥੋਂ ਦਾ ਇੱਕ ਮਾਹੌਲ ਬਣਾਇਆ ਵਾ। ਤੇ ਆਹ ਭੈਣ ਜੀ ਹੁਣੀ ਜਿਹੜੇ ਆ ਉਹ ਇੱਥੇ ਸਿਖਾਉਂਦੇ ਆ ਇਹਨਾਂ ਨੂੰ, ਤੇ ਹਾਜ਼ਰੀਆਂ ਲੱਗੀ ਜਾਂਦੀਆਂ। ਤੇ ਇੱਧਰ ਇੱਕ ਪਾਸੇ ਸੰਥਿਆ ਚੱਲੀ ਜਾਂਦੀ ਹੈ, ਇੱਕ ਪਾਸੇ ਜਿਹੜੀ ਹੈ ਉਹ ਗੁਰਮੁਖੀ ਸਿਖਾਈ ਜਾ ਰਹੀ ਆ। ਛੋਟੇ ਬੱਚੇ ਵੀ ਹੈ, ਬੜੇ ਵੀ ਹੈ। ਤੇ ਬਈ punjab 'ਚ ਤਾਂ ਆਹ ਕੰਮ ਖਤਮ ਕਰ ਦਿੱਤਾ। punjab 'ਚ ਤਾਂ ਲੱਗ ਪਏ ਸਕੂਲਾਂ 'ਚ ਅੰਗਰੇਜ਼ੀ ਪੜ੍ਹਾਉਣ, ਪਰ ਇੱਥੇ ਵਾਲਿਆਂ ਨੇ ਹਜੇ ਵੀ ਬਚਾ ਕੇ ਰੱਖਿਆ ਏ। ਹਾਜ਼ਰੀ ਲੱਗੀ ਜਾਂਦੀ ਹੈ ਇਹਨਾਂ ਦੀ। ਹਾਂਜੀ ਮਾਤਾ ਜੀ।
punjab 'ਚ ਨਸ਼ਾ ਬਹੁਤ ਆ, ਹੋਰ ਤਾਂ ਗੱਲਾਂ ਦੀਆਂ ਗੱਲਾਂ।
ਨਹੀਂ, ਉੱਥੇ ਤਾਂ ਸਕੂਲਾਂ 'ਚ ਛੱਡ ਦਿੱਤੀ punjabi ਪੜ੍ਹਾਉਣੀ, ਤੇ ਹੁਣ ਇੱਥੇ ਤੁਸੀਂ ਦੇਖ ਲਓ ਕਿੰਨੀ ਕਿੰਨੀ ਉਮਰਾਂ ਦੀਆਂ ਸਿੱਖੀ ਜਾਂਦੀਆਂ ਨੇ।
ਹਾਂ, ਲਾਈ ਆ ਫਿਰ।
ਤੁਸੀਂ ਵੀ ਸਿੱਖਦੇ ਆ?
ਹਾਂਜੀ, ਅਸੀਂ ਵੀ ਸਿੱਖਦੇ ਹਾਂ।
ਠੀਕ, ਕਿੰਨੀ ਉਮਰ ਹੈ ਤੁਹਾਡੀ?
ਸਾਡੀ ਹੋਊਗੀ 40 ਕੁ ਸਾਲ ਦੀ ਇੰਨੀ ਕੁ ਉਮਰ ਹੈ।
ਕਿਆ ਬਾਤ ਹੈ। ਤੇ ਇੱਧਰ ਇੱਕ ਬੱਚੇ ਤੇ ਦੇਖੋ ਤੁਸੀਂ ਕਿੰਨੇ ਸੋਹਣੇ ਆ, ਕਿੱਥੇ ਬੀਬੀਆਂ ਕਿੱਥੇ ਬੱਚੇ, ਸਾਰੇ ਇਕੱਠੇ ਬੈਠ ਕੇ ਸਿੱਖਦੇ ਪਏ ਆ। ਕਿੱਡਾ ਸੋਹਣਾ ਮਾਹੌਲ ਬਣਾਇਆ ਵਾ ਬਈ। ਇਹ hajuursahib 'ਚ ਹੈ, ਬਾਬਾ ਨਿਧਾਨ ਸਿੰਘ ਜੀ ਜਿਹੜਾ ਲੰਗਰ ਹਾਲ ਆ ਉੱਥੇ ਉੱਪਰ। ਵਾਹ ਜੀ ਵਾਹ, ਜਿੱਥੇ ਬਈ ਆਏ ਤਾਂ ਜ਼ਰੂਰ ਆ ਕੇ ਜਾਇਓ। ਤੇ ਇੱਧਰ ਗੁਰਬਾਣੀ ਸੰਥਿਆ ਚੱਲੀ ਜਾਂਦੀ ਹੈ, ਤੇ ਸਾਡੀਆਂ ਮਾਤਾਵਾਂ ਤੇ ਛੋਟੇ ਬੱਚੇ ਸਾਰੇ ਜਿਹੜੇ ਆ ਉਹ ਗੁਰਬਾਣੀ ਸੰਥਿਆ ਲਈ ਜਾਂਦੇ ਆ। ਕਿੱਡਾ ਸੋਹਣਾ ਮਾਹੌਲ ਆ ਯਾਰ, ਇਹ ਕਿਤੇ punjab 'ਚ ਵੀ ਹੋਵੇ ਨਾ ਤਾਂ ਨਜ਼ਾਰਾ ਹੀ ਆ ਜੇ। punjab 'ਚ ਸਿਰਫ ਟਕਸਾਲਾਂ ਦੇ ਵਿੱਚ ਰਹਿ ਗਿਆ, ਹਰ ਗੁਰਦੁਆਰੇ ਦੇ ਵਿੱਚ ਜਿੰਨੇ ਵੱਡੇ ਅਸਥਾਨ ਨੇ ਹਰ ਜਗ੍ਹਾ 'ਤੇ ਇਹੋ ਜਿਹਾ ਮਾਹੌਲ ਹੋਵੇ ਤਾਂ ਨਜ਼ਾਰਾ ਆ ਜੇ, ਜਿੱਥੇ ਬਜ਼ੁਰਗ ਬੱਚੇ ਸਾਰੇ ਇਕੱਠੇ ਬੈਠ ਕੇ ਸਿੱਖਣ। ਆ ਬੇਬੇ ਹੋਣੀ ਦੇਖ ਲਓ ਕਿੰਨੀ ਕਿੰਨੀ ਉਮਰ ਦੇ ਨੇ, ਇੱਥੇ ਸਾਲ ਸਾਲ ਵਾਸਤੇ ਸੇਵਾ ਨੂੰ ਆਏ ਨੇ ਤੇ ਨਾਲ ਬੈਠ ਕੇ ਹੁਣ ਜਿਹੜੇ ਆ ਉਹ ਸੰਥਿਆ ਸਿੱਖ ਕੇ ਜਾਣਗੇ, ਪੂਰੀ ਕਰਕੇ ਜਾਣਗੇ। ਪਹਿਲਾਂ ਆਪਣੇ ਗੁਰਮੁਖੀ ਸਿੱਖਣਗੇ, ਫਿਰ ਸੰਥਿਆ ਕਰਕੇ ਜਾਣਗੇ। ਤੇ ਤੁਹਾਨੂੰ ਦੱਸਿਆ ਹੈ ਕਿ ਇੱਥੇ ਜਿਹੜੇ ਨੇ ਸਾਡੇ ਆ ਭੈਣ ਜੀ ਨੇ, ਉਹ punjab ਤੋਂ ਕਿਹੜੀ ਜਗ੍ਹਾ ਤੋਂ ਭੈਣੇ?
ਅੰਮ੍ਰਿਤਸਰ।
ਅੰਮ੍ਰਿਤਸਰ ਤੋਂ ਨੇ। ਇਹ ਜਿਹੜੇ ਇਹਨਾਂ ਸਾਰਿਆਂ ਨੂੰ ਸਿਖਾਉਂਦੇ ਆ।
ਨਹੀਂ, ਦੀਦੀ ਸਿਖਾਉਂਦੇ, ਮੈਂ ਸੇਵਾ ਹੀ ਕਰਦੀ ਆ, ਉਹ punjab ਗਏ ਆ।
ਤੇ ਦੀਦੀ ਜਿਹੜੇ ਨੇ ਇੱਕ ਹੋਰ ਨੇ, ਉਹ ਭੈਣ ਸਾਡੇ ਉਹ punjab ਗਏ ਹੋਏ ਨੇ।
ਉਹ ਹਾਂਜੀ, ਜਿਹੜੇ ਮੇਨ ਆ ਇੱਥੇ ਉਹ punjab ਗਏ ਆ।
ਤੇ ਆਹ ਇਹਨਾਂ ਦੀ ਧੀ ਹੈ ਨਾ ਤੁਹਾਡੀ?
ਹਾਂਜੀ।
ਇਹ ਇਹਨਾਂ ਦੀ ਧੀ ਹੈ, ਇਹ ਵੀ ਨਾਲ ਹੀ ਇੱਥੇ ਹੀ ਹੈ ਸਿੱਖਦੇ। ਬਈ ਮਾਹੌਲ ਬੜਾ ਸੋਹਣਾ, ਇਸ ਚੀਜ਼ ਨੂੰ ਦੇਖਣ ਇੱਕ ਵਾਰ ਰੂਹ ਖੁਸ਼ ਹੁੰਦੀ ਹੈ ਕਿ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਯਾਦ ਆਉਂਦਾ ਕਿ ਉਦੋਂ ਨਾ ਵਿਦਿਆਲਿਆਂ ਦੇ ਵਿੱਚ ਇੱਦਾਂ ਸਿੱਖਿਆ ਦਿੱਤੀ ਜਾਂਦੀ ਸੀ ਗੁਰਮੁਖੀ ਦੀ, ਗੁਰਮਤਿ ਵਿੱਦਿਆ, ਸੰਥਿਆ। ਤੇ ਆਹੀ ਚੀਜ਼ ਦੁਬਾਰਾ ਕਿਤੇ punjab 'ਚ ਹੋ ਜੇ ਨਾ ਹਰ ਗੁਰਦੁਆਰਾ ਸਾਹਿਬ ਦੇ ਵਿੱਚ, ਬਈ ਆਪੇ ਨਹੀਂ ਬੱਚੇ ਟੁੱਟਣਗੇ ਗੁਰਬਾਣੀ ਨਾਲੋਂ, ਗੁਰਮੁਖੀ ਨਾਲੋਂ। ਐਵੇਂ ਆ ਮਾਤਾ ਜੀ? ਚਲ ਧੰਨਵਾਦ ਜੀ ਤੁਹਾਡਾ ਸਾਰਿਆਂ ਦਾ। ਇੱਥੇ ਮਾਤਾ ਜੀ ਸਾਡੇ ਜਿਹੜੇ ਆ ਉਹ ਸੰਥਿਆ ਲੈਂਦੇ ਨੇ, ਉਹ ਕਹਿੰਦੇ ਮੈਂ ਸ਼ਬਦ ਸੁਣਾਉਣਾ ਹੈ। ਲਓ ਮਾਤਾ ਜੀ।
ਬੀਬੀ ਅਮਰੋ ਨੇ ਪੜ੍ਹੀ ਗੁਰਬਾਣੀ ਜੀ, ਕੰਨਾਂ ਦੇ ਕਵਾੜ ਖੁੱਲ ਗਏ। ਬੀਬੀ ਅਮਰੋ ਨੇ ਪੜ੍ਹੀ ਗੁਰਬਾਣੀ ਜੀ, ਕੰਨਾਂ ਦੇ ਕਵਾੜ ਖੁੱਲ ਗਏ। ਤੜਕੇ ਉੱਠ ਕੇ ਇਸ਼ਨਾਨ ਬੀਬੀ ਕਰਦੀ, ਤੜਕੇ ਉੱਠ ਕੇ ਇਸ਼ਨਾਨ ਬੀਬੀ ਕਰਦੀ, ਕਰਕੇ ਇਸ਼ਨਾਨ ਬੀਬੀ ਬਾਣੀ ਜਦੋਂ ਪੜ੍ਹਦੀ, ਫਿਰ ਚਾਟੀ ਵਿੱਚ ਪਾਉਂਦੀ ਐ ਮਧਾਣੀ ਜੀ, ਕੰਨਾਂ ਦੇ ਕਵਾੜ ਖੁੱਲ ਗਏ। ਬੀਬੀ ਅਮਰੋ ਨੇ ਪੜ੍ਹੀ ਗੁਰਬਾਣੀ ਜੀ, ਕੰਨਾਂ ਦੇ ਕਵਾੜ ਖੁੱਲ ਗਏ। ਝੱਟ ਪੱਟ ਬੀਬੀ ਹੁਣ ਬੇਟੀ ਹੋ ਜਾ ਤੂੰ ਤਿਆਰ ਨੀ। ਗੁਰੂ ਅਮਰਦਾਸ ਜੀ ਕਹਿਣ ਲੱਗੇ, ਗੁਰੂ ਅੰਗਦ ਦੇਵ ਜੀ ਕਹਿੰਦੇ ਵੀ ਬੇਟੀ ਸਾਨੂੰ ਦੀਦਾਰ ਕਰਾ, ਤੂੰ ਬਾਣੀ ਪੜ੍ਹਦੀ ਆ, ਵੀ ਸਾਡੇ ਵੀ ਗੁਰੂ ਦੇ ਨਾਲ ਜਾ ਕੇ ਸਾਨੂੰ ਵੀ ਦੀਦਾਰ ਕਰਾ, ਕਹਿੰਦੇ ਜਿਹੜੀ ਤੂੰ ਬਾਣੀ ਪੜ੍ਹਦੀ ਆ। ਝੱਟ ਪੱਟ ਬੇਟੀ ਚ ਹੋ ਜਾ ਤੂੰ ਤਿਆਰ ਨੀ, ਗੁਰੂ ਅੰਗਦ ਦੇਵ ਜੀ ਦੇ ਕਰਾ ਦੇ ਤੂੰ ਦੀਦਾਰ ਨੀ, ਗੁਰੂ ਅੰਗਦ ਦੇਵ ਜੀ ਦੇ ਕਰਾ ਦੇ ਤੂੰ ਦੀਦਾਰ ਨੀ। ਬਾਣੀ ਮੋਹ ਲਿਆ ਏ ਮਨ ਮੇਰਾ, ਬਾਣੀ ਮੋਹ ਲਿਆ ਏ ਮਨ ਮੇਰਾ ਜੀ, ਕੰਨਾਂ ਦੇ ਕਵਾੜ ਖੁੱਲ ਗਏ। ਬੀਬੀ ਅਮਰੋ ਨੇ ਪੜ੍ਹੀ ਗੁਰਬਾਣੀ ਜੀ, ਕੰਨਾਂ ਦੇ ਕਵਾੜ ਖੁੱਲ ਗਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਮਾਤਾ ਜੀ ਕਿੱਥੋਂ?
ਪਟਿਆਲੇ ਤੋਂ ਜੀ।
ਪਟਿਆਲੇ ਤੋਂ।
ਹਾਂਜੀ।
ਤੁਸੀਂ ਵੀ ਇੱਥੇ ਸੇਵਾ ਵਾਸਤੇ ਆਏ ਵੇ?
ਹਾਂਜੀ, ਸੇਵਾ ਵਾਸਤੇ ਆਏ ਸੀ, ਫਿਰ ਅਸੀਂ ਕਿਹਾ ਚਲੋ ਸੰਖਿਆ ਵੀ ਨਾਲ ਲੈ ਲਈਏ ਮਹਾਰਾਜ।
ਅੱਛਾ, ਸੰਥਿਆ ਲੈਂਦੇ ਪਏ ਆ।
ਹਾਂਜੀ ਹਾਂਜੀ।
ਵਾਹ ਜੀ ਵਾਹ। ਕਿੰਨੇ ਕੁ ਹੋ ਗਏ, ਕਿੰਨੇ ਰਹਿ ਗਏ ਆ?
ਬਸ ਜੀ ਹੁਣ ਸਾਡੀ 22 ਤਰੀਕ ਨੂੰ ਵਾਪਸੀ ਹੈ।
ਬਾਈ ਨੂੰ ਵਾਪਸੀ ਹੈ।
ਹਾਂਜੀ।
ਵਾਹ ਜੀ ਵਾਹ। ਤੇ ਇਹ ਸੰਗਤਾਂ ਕੁਛ punjab ਤੋਂ ਨੇ, ਕੁਛ ਦੱਖਣ ਤੋਂ ਨੇ, ਜਿਹੜੇ ਰਲ ਮਿਲ ਕੇ ਇੱਥੇ ਸੰਥਿਆ ਕਰਦੇ ਨੇ। ਤੇ ਧੰਨਵਾਦ ਜੀ ਸਾਰਿਆਂ ਦਾ, ਵਾਹਿਗੁਰੂ ਚੜ੍ਹਦੀ ਕਲਾ 'ਚ ਰੱਖੇ। ਧੰਨਵਾਦ ਭੈਣ ਜੀ ਤੁਹਾਡਾ ਵੀ। ਠੀਕ ਹੈ ਜੀ, ਓਕੇ ਮਾਤਾ ਜੀ। ਬਈ ਇਹ ਦੇਖ ਕੇ ਨਾ ਇੱਕ ਵਾਰ ਤਾਂ ਰੂਹ ਖੁਸ਼ ਹੋ ਗਈ। ਬਾਬਾ ਜੀ, ਬਈ ਕਿੱਦਾਂ ਲੱਗਿਆ ਆਹ ਦੇਖ ਕੇ ਨਜ਼ਾਰਾ?
ਬਹੁਤ ਵਧੀਆ ਸੀ।
ਹੈਗਾ punjab 'ਚ ਕੁਛ ਇੱਦਾਂ?
Punjab ਮੈਂ ਦੱਸਿਆ ਤਾਂ ਹੈ ਵੀ ਉੱਥੇ ਤਾਂ ਬੁੱਚੜਖਾਨੇ ਹੈ। ਬੁੱਚੜਖਾਨੇ ਤਾਂ ਉਰੇ ਵੀ ਬਥੇਰੇ ਹੋਣੇ, ਪਰ ਉਰੇ ਯਤਨ ਬਹੁਤ ਵਧੀਆ। ਗੁਰਦੁਆਰੇ ਹੈ ਨਾ ਜਿਹੜੇ ਗੁਰੂ ਸਾਹਿਬ ਨੇ ਗੁਰੂ ਕੇ ਦੁਆਰੇ, ਇਹ ਗੁਰਮੁਖੀ ਕੇ ਸਭ ਤੋਂ ਬੜੇ ਘਰ ਹੈ। ਸੋ ਪਹਿਲਾਂ ਗੁਰਦੁਆਰਾ ਸਾਹਿਬ ਤੇ ਉਹਨਾਂ ਦੇ ਵਿੱਚ ਗੁਰਮੁਖੀ ਪੜ੍ਹਾਈ ਜਾਂਦੀ ਤੀ।
ਬਿਲਕੁਲ, ਹਾਂ,
ਉਹ ਯਤਨ ਬਹੁਤ ਆਪਣੇ ਰਹੇ ਨਹੀਂ ਹਨੀ, ਅਤੇ ਆਪਾਂ ਇਹ ਪਰ ਉਰੇ ਬਹੁਤ ਵਧੀਆ ਯਤਨ ਕਰਿਆ ਇਹਨਾਂ ਨੇ, ਅਤੇ ਗੁਰਮੁਖੀ ਜਿਹੜਾ ਗੁਰੂਆਂ ਕੇ ਮੁੱਖ 'ਤੇ ਜਿਹੜੀ ਬੋਲੀ ਉਚਾਰਨ ਹੋਈ, ਉਸ ਵਾਸਤੇ ਬਹੁਤ ਸਾਰੇ ਗੁਰਦੁਆਰਾ ਸਾਹਿਬਾਨ ਕੇ ਵਿੱਚ ਨਾ ਗੁਰਮੁਖੀ ਪੜ੍ਹਾਈ ਜਾਣੀ ਚਾਹੀਦੀ ਹੈ।
ਵਾਹ ਜੀ ਵਾਹ,
ਸਕੂਲ ਤਾਂ ਬੁੱਚੜਖਾਨੇ ਬਦਲ ਗਏ, ਪਰ ਗੁਰਦੁਆਰਾ
ਬਿਲਕੁਲ। ਉਹ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਵੇਲੇ ਆਹੀ ਤਾਂ ਸੀਗਾ।
ਛੁੱਟੀ ਹੋਈ ਹੈ।
ਬਿਲਕੁਲ, ਤੇ ਬੱਚਿਆਂ ਨੂੰ ਛੁੱਟੀ ਹੋ ਗਈ ਆ, ਹੁਣ ਚੱਲੇ ਆਪਣੇ ਆਪਣੇ ਘਰਾਂ ਨੂੰ। ਤੇ ਬਈ ਇਹ ਵੀਡੀਓ ਜ਼ਰੂਰ ਸ਼ੇਅਰ ਕਰਿਓ, ਠੀਕ ਹੈ ਨਾ? ਇਹ ਚੀਜ਼ਾਂ ਬਹੁਤ ਘੱਟ ਰਹਿ ਗਈਆਂ ਨੇ punjab ਦੇ ਵਿੱਚ, ਤੇ ਜ਼ਰੂਰ ਦੇਖਿਓ ਤੇ ਸ਼ੇਅਰ ਜ਼ਰੂਰ ਕਰਿਓ ਬਈ। ਧੰਨਵਾਦ ਜੀ ਸਾਰਿਆਂ ਦਾ।